ਨਾ ਤਾਂ ਇਲੀਗਲ ਮਾਈਨਿੰਗ ਰੁਕ ਰਹੀ ਆ, ਨਾ ਹੀ ਜੋ ਸਾਡੇ ਉੱਤੇ ਅਟੈਕ ਕਰਨ ਵਾਲੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ। ਅੱਜ ਵੀ ਉਹ ਪਿੰਡ ਵਿੱਚੋਂ ਲਲਕਾਰ ਕੇ ਲੰਘ ਰਹੇ ਨੇ ਤੇ ਉਹਨਾਂ ਦਾ ਹੌਸਲਾ ਹਲੇ ਵੀ ਓਨਾ ਹੀ ਬੁਲੰਦ ਆ, ਉਹਨਾਂ ਨੂੰ ਹਜੇ ਵੀ ਪਿੱਛੋਂ ਸ਼ਹਿ ਆ ਪੂਰੀ।
15 ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ, ਤਾਂ ਕੀ ਇਲੀਗਲ ਮਾਈਨਿੰਗ ਰੁਕੀ ਹੋਈ ਹੈ? ਉਹ ਆਪਣੇ ਪਿੰਡ ਲਈ, ਆਪਣੇ ਲੋਕਾਂ ਦੇ ਮਤੇ ਤੇ ਆਪਣੀਆਂ ਪੰਚਾਇਤਾਂ ਦੇ ਨਾਲ ਖੜੀ, ਤਾਂ ਉਹਦਾ ਖਮਿਆਜਾ ਕੀ ਭੁਗਤਣਾ ਪਿਆ ਵੀ ਉਹਦੀ ਬਾਂਹ ਵੱਢ ਦਿੱਤੀ ਗਈ ਕਿਰਪਾਨ ਮਾਰ ਕੇ। ਗਰੀਵੀਅਸ ਇੰਜਰੀ ਆ ਜੀ। ਇਹਨਾਂ ਦੇ ਕਜ਼ਨ ਬ੍ਰਦਰ ਨੇ ਉਹਦਾ ਕੰਨ ਹੀ ਵੱਢਤਾ, ਨਾਲੋਂ ਮਾਰ ਕੇ ਕਿਰਪਾਨ ਉਹਦਾ ਕੰਨ ਵੱਢਤਾ। ਸੋ ਇਦੋਂ ਵੱਧ ਮਾੜੇ ਹਾਲਾਤ ਕੀ ਹੋਣਗੇ? ਅਵੇਅਰਨੈਸ ਕੈਂਪ ਮੈਂ ਕਿਸੇ ਬਿਮਾਰੀ ਦੇ ਤਾਂ ਸੁਣੇ ਸੀ ਜਾਂ ਜਾਗਰੂਕ ਕਰਨ ਲਈ ਇਲੀਗਲ ਮਾਈਨਿੰਗ ਦੇ ਅਵੇਅਰਨੈਸ ਕੈਂਪ ਲੱਗ ਰਿਹਾ। ਤੁਸੀਂ ਹਾਲਾਤ ਦੇਖੋ ਪੰਜਾਬ ਦੇ ਕੀ ਨੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਚੈਨਲ ਤੇ ਸਵਾਗਤ ਹੈ ਤੁਹਾਡਾ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਲੁਧਿਆਣਾ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਰੇਤ ਮਾਫੀਆ ਦੇ ਖਿਲਾਫ ਐਡਵੋਕੇਟ ਸਿਮਰਜੀਤ ਕੌਰ ਗਿੱਲ ਦੇ ਵੱਲੋਂ ਜਿਹੜੀ ਆਵਾਜ਼ ਚੁੱਕੀ ਗਈ ਸੀ, ਲੇਕਿਨ ਇਸੇ ਦੌਰਾਨ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਸਿਮਰਜੀਤ ਕੌਰ ਗਿੱਲ ਤੇ ਉਹਨਾਂ ਦੇ ਸਾਥੀਆਂ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ ਰੇਤ ਮਾਫੀਆ ਦੇ ਵੱਲੋਂ। ਲੇਕਿਨ ਇਸ ਨੂੰ ਲੈ ਕੇ ਇੱਕ ਹੁਣ ਨਵੀਂ ਜਿਹੜੀ ਅਪਡੇਟ ਸਾਹਮਣੇ ਆਈ ਹੈ, ਗੱਲਬਾਤ ਕਰਦੇ ਹਾਂ। ਮੈਮ, ਜਿਵੇਂ ਕਿ ਪਰਚਾ ਜਿਹੜਾ ਦਰਜ ਕੀਤਾ ਗਿਆ ਹੈ, ਲੇਕਿਨ ਜੋ ਬੇਲ ਸੀਗੀ ਉਹ ਰੱਦ ਹੋਈ ਹੈ, ਤੇ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜੋ ਬੇਲ ਰੱਦ ਹੋਈ ਹੈ ਉਹਦੇ ਬਾਰੇ ਤਾਂ ਪੂਰੀ ਜਾਣਕਾਰੀ ਮੇਰੇ ਵਕੀਲ ਸਾਹਿਬ ਨੇ ਉਹ ਦੇਣਗੇ, ਤੇ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਸਰਕਾਰ ਅਦਾਲਤ ਤੋਂ ਸਾਨੂੰ ਇਨਸਾਫ ਮਿਲਿਆ ਆ, ਅੱਗੋਂ ਵੀ ਮਿਲਣ ਦੀ ਉਮੀਦ ਆ ਤੇ ਅਦਾਲਤ ਦੇ ਰਾਹੀਂ ਇਹਨਾਂ ਨੂੰ ਅਸੀਂ ਸਜ਼ਾ ਵੀ ਕਰਾਵਾਂਗੇ। ਪਰ ਪ੍ਰਸ਼ਾਸਨ ਵੱਲੋਂ ਜੋ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ, ਸਰਕਾਰ ਵੱਲੋਂ ਜੋ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ, ਉਹਦੇ ਵਿੱਚ ਸਰਕਾਰ ਹਲੇ ਵੀ ਫੇਲ ਨਜ਼ਰ ਆ ਰਹੀ ਆ। ਨਾ ਤਾਂ ਇਲੀਗਲ ਮਾਈਨਿੰਗ ਰੁਕ ਰਹੀ ਆ, ਨਾ ਹੀ ਇਲੀਗਲ ਮਾਈਨਿੰਗ ਕਰਨ ਵਾਲੇ ਦੋਸ਼ੀਆਂ ਦੇ ਖਿਲਾਫ ਚੰਗੀ ਤਰ੍ਹਾਂ ਕਾਰਵਾਈ ਹੁੰਦੀ ਆ, ਨਾ ਹੀ ਜੋ ਸਾਡੇ ਉੱਤੇ ਅਟੈਕ ਕਰਨ ਵਾਲੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ। ਅੱਜ ਵੀ ਉਹ ਪਿੰਡ ਵਿੱਚੋਂ ਲਲਕਾਰ ਕੇ ਲੰਘ ਰਹੇ ਨੇ ਤੇ ਉਹਨਾਂ ਦਾ ਹੌਸਲਾ ਹਲੇ ਵੀ ਓਨਾ ਹੀ ਬੁਲੰਦ ਆ, ਉਹਨਾਂ ਨੂੰ ਹਜੇ ਵੀ ਪਿੱਛੋਂ ਸ਼ਹਿ ਆ ਪੂਰੀ।
ਕੀ ਲੱਗਦਾ ਹੈ ਕਿ ਜਿਹੜੇ ਇਹਨਾਂ ਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋ ਰਹੀ ਹੈਗੀ, ਪਿੱਛੋਂ ਸ਼ਹਿ ਕੋਈ ਤਗੜੀ ਹੈ ਜਿਸ ਕਰਕੇ ਨਹੀਂ ਹੁੰਦੀ?
ਬਿਲਕੁਲ, ਦੇਖੋ, ਇਹੋ ਜਿਹੇ ਹਾਲਾਤ ਉਦੋਂ ਹੀ ਬਣਦੇ ਹੁੰਦੇ ਆ, ਨਹੀਂ ਤਾਂ ਕਿਸੇ ਦੀ ਹਾਈ ਕੋਰਟ ਦੇ ਵਕੀਲ ਦੇ ਉੱਤੇ ਅਟੈਕ ਕਰਨ ਦੀ ਤਾਂ ਹਿੰਮਤ ਨਹੀਂ ਪਊਗੀ। ਪਿੰਡਾਂ ਵਾਲਿਆਂ ਨੂੰ ਤਾਂ ਲੋਕ ਧਮਕਾ ਲੈਂਦੇ ਆ ਫਿਰ ਵੀ, ਪਰ ਜਦੋਂ ਲੋਕਾਂ ਦੀ ਮਦਦ ਕਰ ਰਹੀ ਸੀ, ਜੇ ਇਹਨਾਂ ਦੀ ਇੱਥੇ ਐਡੀ ਕਰਨ ਦੀ ਹਿੰਮਤ ਪਈ ਆ ਤਾਂ ਪਿੱਛੋਂ ਪੂਰੀ ਤਕੜੀ ਸ਼ਹਿ ਸੀ ਵੀ ਆਜੋ ਤੈਨੂੰ ਅਸੀਂ ਬਚਾ ਲਾਂਗੇ, ਤੁਹਾਡੇ ਤੇ ਪਰਚਾ ਨਹੀਂ ਹੋਣ ਦਿੰਦੇ। ਔਰ ਪਰਚਾ ਹੋਣਾ ਵੀ ਨਹੀਂ ਸੀ ਜੇ ਗਵਰਨਰ ਸਾਹਿਬ ਦੀ ਇੰਟਰਵੈਂਸ਼ਨ ਨਾ ਹੁੰਦੀ ਤੇ ਜਾਂ ਫਿਰ ਸਾਡੀ ਬਾਰ ਕੌਂਸਲ ਤੇ ਬਾਰ ਐਸੋਸੀਏਸ਼ਨ ਦਾ ਜਿਹੜਾ ਆ ਪ੍ਰੈਸ਼ਰ ਸੀਪੀ ਸਾਹਿਬ ਦੇ ਉੱਤੇ, ਡੀਜੀਪੀ ਸਾਹਿਬ ਤੇ ਨਾ ਹੁੰਦਾ, ਤਾਂ ਉਨੀ ਦੇਰ ਫਿਰ ਐਫਆਈਆਰ ਵੀ ਨਹੀਂ ਹੋਣੀ ਸੀ। ਐਫਆਈਆਰ ਕਰਕੇ ਵੀ ਪਹਿਲਾਂ ਇਹਨਾਂ ਨੇ ਖਾਨਾ ਪੂਰਤੀ ਕੀਤੀ, ਮੈਡੀਕਲ ਰਿਪੋਰਟ ਆਉਣ ਨੂੰ ਬਹੁਤ ਟਾਈਮ ਲੱਗਿਆ। ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਜਿਹੜੀ ਹੈਗੀ ਆ 26 ਦਾ ਵਾਧਾ ਹੋਇਆ। ਤੇ ਬਾਕੀ ਜਿੰਨੀ ਜਾਣਕਾਰੀ ਹੈ, ਵੀਰ ਜੀ ਮੇਰੇ ਐਡਵੋਕੇਟ ਨੇ, ਤੁਸੀਂ ਇਹਨਾਂ ਤੋਂ ਲਓ, ਇਹ ਤੁਹਾਨੂੰ ਜ਼ਿਆਦਾ ਬਰੀਕੀ ਨਾਲ ਸਮਝਾਉਣਗੇ, ਕਿਉਂਕਿ ਅੱਜ ਮੈਂ ਇੱਕ ਪੀੜਤ, ਅੱਜ ਇੱਕ ਵਕੀਲ ਦੀ ਹੈਸੀਅਤ ਨਾਲ ਨਹੀਂ ਬੈਠੀ।
ਮੇਘੋਵਾਲ ਸਾਹਿਬ ਮੌਜੂਦ ਨੇ। ਸਰ, ਕੀ ਮਾਮਲਾ ਜਿਹੜਾ ਹੁਣ ਸਾਹਮਣੇ ਆਇਆ ਵਾ ਕਿ ਜਿਸ ਤਰੀਕੇ ਦੇ ਨਾਲ ਜਿਹੜੀ ਪਰਚਾ ਦਰਜ ਹੁੰਦਾ ਆ, ਬੇਲ ਰੱਦ ਹੁੰਦੀ ਆ ਉਸ ਤੋਂ ਬਾਅਦ ਵਿੱਚ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ? ਲਗਾਤਾਰ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਕਿ ਗ੍ਰਿਫਤਾਰੀ ਹੋਵੇ, ਲੇਕਿਨ ਗ੍ਰਿਫਤਾਰੀ ਜਿਹੜੀ ਨਹੀਂ ਹੋ ਰਹੀ ਹੈਗੀ।
ਯਾਰ, ਬੜੀ ਮੰਦਭਾਗੀ ਘਟਨਾ ਦੇਖੋ, ਜਿੱਥੇ ਧੀਆਂ ਦਾ ਹਾਲ ਕੀਤਾ ਜਾ ਰਿਹਾ। ਸੋ ਐਸੀਆਂ ਸਰਕਾਰਾਂ ਨੂੰ ਅਸੀਂ ਬਿਲਕੁਲ ਕੋਸਦੇ ਹਾਂ, ਹਨਾ। ਪ੍ਰੈਕਟਾਈਜ਼ਿੰਗ ਲਾਇਰ ਆ, ਐਡਵੋਕੇਟ ਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ, ਤੇ ਜੇ ਵਕੀਲਾਂ ਨਾਲ ਆਹ ਹਾਲਾਤ ਨੇ, ਇਹਨਾਂ ਜਿਹੜਾ ਬੰਦਾ ਇੱਕ ਲਾਅ ਆਫੀਸਰ ਆ, ਕੋਰਟ ਆਫੀਸਰ ਆ, ਜਿਹੜਾ ਕਾਨੂੰਨ ਦੀ ਪਰਿਭਾਸ਼ਾ ਜਾਣਦਾ, ਉਹਦੇ ਵੀ ਆਹ ਹਾਲਾਤ ਨੇ। ਸੋ ਜੇ 15 ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਇਲੀਗਲ ਮਾਈਨਿੰਗ ਰੋਕਣ ਲਈ ਸਿਮਰਨਜੀਤ ਕੌਰ ਗਿੱਲ ਨੂੰ ਕਿਹਾ ਤਾਂ ਕੋਈ ਮਾੜੀ ਗੱਲ ਨਹੀਂ। ਉਹ ਆਪਣੇ ਪਿੰਡ ਲਈ ਆਪਣੇ ਲੋਕਾਂ ਦੇ ਮਤੇ ਤੇ ਆਪਣੀਆਂ ਪੰਚਾਇਤਾਂ ਦੇ ਨਾਲ ਖੜੀ। ਸੋ ਉਹਦਾ ਖਮਿਆਜਾ ਕੀ ਭੁਗਤਣਾ ਪਿਆ ਵੀ ਉਹਦੀ ਬਾਂਹ ਵੱਢ ਦਿੱਤੀ ਗਈ ਕਿਰਪਾਨ ਮਾਰ ਕੇ। ਗਰੀਵੀਅਸ ਇੰਜਰੀ ਆ ਜੀ, ਜਿਹੜੀ ਪਹਿਲਾਂ 326 IPC ਸੀ, ਹੁਣ 118(2) BNS ਹੈ, ਉਹ ਧਾਰਾ ਹੁਣ ਲੱਗੀ ਆ ਮਹੀਨੇ ਬਾਅਦ। ਪਰ ਉਹਦੀ ਬਾਂਹ ਦਾ ਫ੍ਰੈਕਚਰ ਆ, ਹੱਡੀ ਟੁੱਟ ਚੁੱਕੀ ਆ। ਇਹਨਾਂ ਦੇ ਕਜ਼ਨ ਬ੍ਰਦਰ ਨੇ ਉਹਦਾ ਕੰਨ ਹੀ ਵੱਢਤਾ, ਨਾਲੋਂ ਮਾਰ ਕੇ ਕਿਰਪਾਨ ਉਹਦਾ ਕੰਨ ਵੱਢਤਾ। ਸੋ ਇਦੋਂ ਵੱਧ ਮਾੜੇ ਹਾਲਾਤ ਕੀ ਹੋਣਗੇ? ਪਰ ਹਲੇ ਵੀ ਸਰਕਾਰਾਂ ਸੋਚ ਰਹੀਆਂ ਨੇ। ਸੋ ਇਲੀਗਲ ਮਾਈਨਿੰਗ ਸ਼ਰੇਆਮ ਚੱਲ ਰਹੀ ਨੇ, ਹਲੇ ਵੀ ਚੱਲ ਰਹੀ ਆ, ਕਈ ਪਿੰਡਾਂ 'ਚ ਰਾਤ ਨੂੰ ਚੱਲ ਰਹੀ ਆ। ਸੋ ਮੇਰੀ CP ਸਾਹਿਬ ਦੀ ਅਸੀਂ ਸ਼ਲਾਘਾ ਕਰਦੇ ਹਾਂ, ਉਹਨਾਂ ਨੇ ਫਿਰ ਵੀ ਇੰਟਰਵੈਂਸ਼ਨ ਕਰਕੇ ਸਾਰਾ ਮੈਟਰ ਉਹਨਾਂ ਦੇ ਧਿਆਨ 'ਚ ਸੀ, ਉਹਨਾਂ ਨੇ ਜਿਹੜੇ ਬਣਦੇ ਸੈਕਸ਼ਨ ਆ। ਹਲੇ ਵੀ ਮੈਂ ਤਾਂ ਇਹ ਮੰਗ ਕਰਦਾ ਵੀ ਜਿਹੜੀ ਧਾਰਾ ਅਟੈਂਪਟ ਟੂ ਮਰਡਰ ਆ, ਉਹ ਵੀ ਲੱਗਣੀ ਚਾਹੀਦੀ ਹੈ, ਕਿਉਂਕਿ ਜਾਨ ਤੋਂ ਮਾਰ ਦੇਣ ਦੀ ਨੀਅਤ ਦੇ ਨਾਲ ਹੀ ਹਮਲਾ ਕੀਤਾ ਗਿਆ, ਕਿਰਪਾਨ ਮਾਰੀ ਗਈ, ਕੰਨ ਵੱਢਿਆ ਗਿਆ, ਬਾਂਹ ਵੱਢੀ ਗਈ। ਸੋ ਹਲੇ ਵੀ ਮੇਰੀ ਤਾਂ ਇਹੀ ਮੰਗ ਆ ਪ੍ਰਸ਼ਾਸਨ ਨੂੰ ਵੀ ਜੋ ਬਣਦੀ ਯੋਗ ਕਾਨੂੰਨੀ ਕਾਰਵਾਈ ਆ, ਉਹ ਜਲਦ ਤੋਂ ਜਲਦ ਕੀਤੀ ਜਾਵੇ ਤੇ ਇਹਨੂੰ ਇਨਸਾਫ ਦਿਵਾਇਆ ਜਾਵੇ।
ਜਿਸ ਤਰੀਕੇ ਨਾਲ ਦੇਖਿਆ ਰਿਹਾ, ਸਰਕਾਰ ਕਹਿੰਦੀ ਹੈ ਕਿ ਜਿੰਨੇ ਵੀ ਰੇਤ ਮਾਫੀਆ ਉਹਨਾਂ ਦੇ ਖਿਲਾਫ ਲਗਾਤਾਰ ਐਕਸ਼ਨ ਵੀ ਕੀਤੇ ਜਾ ਰਹੇ ਨੇ, ਅਰੈਸਟ ਵੀ ਪਾਈਆਂ ਜਾਂਦੀਆਂ ਨੇ। ਕਈ ਅਜਿਹੇ ਪਿੰਡ ਵੀ ਹੈਗੇ ਜਿਹਨਾਂ 'ਚ ਮਾਈਨਿੰਗ ਚੱਲਦੀ ਪਈ ਹੈ ਹਲੇ ਵੀ, ਲੇਕਿਨ ਉਹ ਦੂਸਰੇ ਪਾਸੇ ਸਰਕਾਰ ਕਹਿੰਦੀ ਵੀ ਉਹਨੂੰ ਰੋਕਿਆ ਵੀ ਗਿਆ ਹੈ, ਵੀ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ, ਦੂਸਰੇ ਪਾਸੇ ਐਡਵੋਕੇਟ ਰੋਕਣ ਦੀ ਕੋਸ਼ਿਸ਼ ਕਰਦੇ ਉਹਨਾਂ 'ਤੇ ਅਟੈਕ ਹੁੰਦਾ ਹੈ।
ਤੁਸੀਂ ਇਹ ਦੇਖੋ ਜੀ ਵੀ ਜੇ 15 ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ ਤਾਂ ਕੀ ਇਲੀਗਲ ਮਾਈਨਿੰਗ ਰੁਕੀ ਹੋਈ ਆ? 15 ਪਿੰਡਾਂ ਦੀਆਂ ਪੰਚਾਇਤਾਂ ਇਕੱਠੇ ਹੋ ਹੋ ਕੇ ਸੈਮੀਨਾਰ ਕਰ ਰਹੀਆਂ ਨੇ, ਅਵੇਅਰਨੈਸ ਕੈਂਪ ਲਾ ਰਹੀਆਂ ਨੇ। ਅਵੇਅਰਨੈਸ ਕੈਂਪ ਮੈਂ ਕਿਸੇ ਬਿਮਾਰੀ ਦੇ ਤਾਂ ਸੁਣੇ ਸੀ ਜਾਂ ਜਾਗਰੂਕ ਕਰਨ ਲਈ, ਇਲੀਗਲ ਮਾਈਨਿੰਗ ਦੇ ਅਵੇਅਰਨੈਸ ਕੈਂਪ ਲੱਗ ਰਿਹਾ। ਤੁਸੀਂ ਹਾਲਾਤ ਦੇਖੋ ਪੰਜਾਬ ਦੇ ਕੀ ਨੇ, ਹਨਾ ਜੀ। ਸੋ ਇਹੋ ਜਿਹਾ ਕੁਝ ਨਹੀਂ ਹੈ। ਇੰਨੀਆਂ ਪੰਚਾਇਤਾਂ ਮਤੇ ਪਾ ਰਹੀਆਂ ਨੇ, ਸਾਰੇ ਲੋਕ ਪਿੰਡਾਂ ਦੇ ਦੁਖੀ ਨੇ, ਛੋਟੇ ਬੱਚਿਆਂ ਨੂੰ ਟਿੱਪਰ ਫੇਟ ਮਾਰ ਕੇ ਸਿੱਟ ਜਾਂਦੇ ਨੇ, ਬੱਚਿਆਂ ਦੇ ਸੱਟਾਂ ਲੱਗ ਰਹੀਆਂ ਨੇ, ਸੜਕਾਂ ਟੁੱਟ ਰਹੀਆਂ ਨੇ, ਜਾਣ ਆਉਣ ਦੀ ਜਿਹੜੀ ਹੈਗੀ ਆ ਆਮ ਰਾਹਗੀਰਾਂ ਨੂੰ ਪਰੇਸ਼ਾਨੀ ਆ ਰਹੀ ਆ। ਸੋ ਮਾਈਨਿੰਗ ਤਾਂ ਚਲੋ ਇੱਕ ਲੀਗਲ ਇੱਕ ਸੈਪਰੇਟ ਇਸ਼ੂ ਆ, ਉਸ ਤੋਂ ਇਲਾਵਾ ਹੋਰ ਬੜੇ ਮੁੱਦੇ ਨੇ। ਸੋ ਜ਼ਰੂਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਸ ਪਾਸੇ ਤੇ ਲੋਕਾਂ ਨੂੰ ਇਹ ਤੋਂ ਬੁਰੀ ਚੀਜ਼ ਤੋਂ ਰਾਹਤ ਮਿਲਣੀ ਚਾਹੀਦੀ ਹੈ।
ਜਿਵੇਂ ਬੇਲ ਰੱਦ ਹੋਈ ਹੈ ਤਾਂ ਅਗਲੀਆਂ ਕੀ ਡਿਵੈਲਪਮੈਂਟਸ ਤੁਹਾਨੂੰ ਲੱਗਦਾ ਨਜ਼ਰ ਆ ਰਹੀਆਂ ਨੇ ਕਿ ਅਰੈਸਟ ਜਲਦੀ ਤੋਂ ਜਲਦੀ ਪੈ ਸਕਦੀ ਹੈ ਇਸ ਹਿਸਾਬ ਨਾਲ?
ਮੁਕੱਦਮਾ ਦਰਜ ਹੋਏ ਨੂੰ ਕਾਫੀ ਦਿਨ ਹੋ ਗਏ ਜੀ। ਬੇਲ ਤਾਂ ਚਲੋ 8 ਦੋਸ਼ੀਆਂ ਦੀ ਰੱਦ ਕਰਤੀ ਆਨਰੇਬਲ ਕੋਰਟ ਨੇ, ਹੁਣ ਅੱਗੇ ਹਾਈ ਕੋਰਟ ਅਪਰੋਚ ਕਰਨਗੇ। ਪਰ ਮੈਂ ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਵੀ ਹਲੇ ਵੀ ਸ਼ਰੇਆਮ ਪਿੰਡਾਂ 'ਚ ਘੁੰਮ ਰਹੇ ਨੇ, ਰਾਤਾਂ ਨੂੰ ਇਲੀਗਲ ਮਾਈਨਿੰਗ ਚੱਲ ਰਹੀ ਹੈ, ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਵੀ ਕੀਤਾ ਜਾਣਾ ਬਣਦਾ ਜੀ।
ਮੈਮ, ਜਿਸ ਤਰੀਕੇ ਨਾਲ ਕਿਹਾ ਵਾ ਵੀ ਹਲੇ ਵੀ ਲਲਕਾਰਦੇ ਨੇ, ਵੀ ਕੋਲੋਂ ਲੰਘਦੇ ਨੇ, ਤਾਂ ਇਹ ਇਸ ਜੋ ਸੀਨ ਬਣਦਾ ਪਿਆ ਵਾ, ਫੈਮਿਲੀ ਉੱਤੇ ਵੀ ਬਹੁਤ ਸਾਰੀਆਂ ਐਕਸ਼ਨਸ ਹੋ ਸਕਦਾ ਵੀ ਲਏ ਗਏ ਹੁਣ ਉਹਨਾਂ ਦੇ ਵੱਲੋਂ ਜਾਂ ਰੇਕੀ ਕੀਤੀ ਗਈ ਹੋਵੇ, ਐਦਾਂ ਵੀ ਡਰ ਲੱਗਦਾ ਹੋਊ ਕਿਸੇ ਨੂੰ?
ਨਹੀਂ, ਮੇਰੀ ਫੈਮਿਲੀ ਤਾਂ ਕੈਨੇਡਾ ਰਹਿੰਦੀ ਆ ਅਤੇ ਪਰ ਜਿਹੜੀ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ ਆਪਣੇ ਘਰ, ਉਹਨਾਂ ਦੀ ਜ਼ਰੂਰ ਓਬਵੀਅਸ ਹੀ ਗੱਲ ਆ, ਉਹਨਾਂ ਨੂੰ ਹੀ ਇਹ ਲਲਕਾਰ ਕੇ ਲੰਘਦੇ ਆ। ਉਹਨਾਂ ਦੇ ਰਾਹ ਦੇ ਉੱਤੇ, ਉਹਨਾਂ ਦਾ ਬਿਲਕੁਲ ਰੋਡ ਦੇ ਉੱਤੇ, ਉਹਨਾਂ ਦੀ ਆਪਣੀ ਪ੍ਰਾਈਵੇਟ ਰੋਡ ਆ, ਉੱਥੋਂ ਟਿੱਪਰ ਲੰਘਦੇ ਆ, ਜ਼ੋਰ ਜ਼ੋਰ ਦੀ ਹਾਰਨ ਵਜਾ ਕੇ ਲੰਘਦੇ ਆ। ਉਹਨਾਂ ਨੂੰ ਇਹ ਵੀ ਕਹਿੰਦੇ ਆ, ਉਹਨਾਂ ਨੂੰ ਧਮਕੀਆਂ ਵੀ ਸ਼ਰੇਆਮ ਦੇ ਕੇ ਜਾਂਦੇ ਆ, ਕਿਉਂਕਿ ਉਹਨਾਂ ਦੇ ਪਿੰਡ ਦੇ ਆ, ਵੀ ਅਸੀਂ ਤੁਹਾਨੂੰ ਦੇਖ ਲਾਂਗੇ, ਕੋਈ ਗੱਲ ਨਹੀਂ। ਸੋ ਇਹੋ ਜਿਹਾ ਉਹਨਾਂ ਦੀ ਸਿਕਿਉਰਿਟੀ ਲਈ ਵੀ ਕੁਛ ਨਹੀਂ ਕੀਤਾ ਗਿਆ। ਉਹ ਉਹਨਾਂ ਦਾ ਬਿਲਕੁਲ ਸੜਕ ਦੇ ਉੱਤੇ ਘਰ ਆ ਅਤੇ ਲੇਡੀਜ਼ ਹੁੰਦੀਆਂ ਨੇ ਘਰੇ, ਲੇਡੀਜ਼ ਕਰਕੇ ਹੀ ਅਸੀਂ ਮਦਦ ਕਰਨ ਗਏ ਸੀਗੇ। ਸੋ ਉੱਥੇ ਇੰਨੇ ਮਾੜੇ ਹਾਲਾਤ ਨੇ ਅਤੇ ਉਹਨਾਂ ਨੂੰ ਈਵਨ ਕਈ ਵਾਰ ਜਾ ਕੇ ਪ੍ਰਸ਼ਾਸਨ ਵੱਲੋਂ ਵੀ ਧਮਕਾਇਆ ਜਾਂਦਾ ਆ। ਇਹੋ ਜਿਹੇ ਹਾਲਾਤ ਆ ਵੀ ਤੁਸੀਂ ਕਾਹਤੇ ਸੱਦੇ, ਤੁਸੀਂ ਐਂ ਨਹੀਂ, ਤੁਸੀਂ ਫਲਾਨਾ ਨਹੀਂ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਗਲਤ ਤਰੀਕੇ ਨਾਲ ਹੋ ਰਹੀਆਂ ਨੇ, ਇਨਜਸਟੀਫਾਈ, ਮਤਲਬ ਜਸਟੀਫਾਈ ਨਹੀਂ ਕਰ ਸਕਦੇ ਜਿਹੜੀਆਂ ਚੀਜ਼ਾਂ ਨੂੰ।
ਇਸ ਤੋਂ ਅੱਗੇ ਉਮੀਦ ਕੀ ਰੱਖਦੇ ਹੋ ਕਿ ਜਿਵੇਂ ਪ੍ਰਸ਼ਾਸਨ ਦੇ ਵੱਲੋਂ ਜਾਂ ਮਾਣਯੋਗ ਅਦਾਲਤ ਦੇ ਵੱਲੋਂ?
ਦੇਖੋ, ਜੇ ਪ੍ਰਸ਼ਾਸਨ ਨੇ ਕਾਨੂੰਨ ਵਿਵਸਥਾ ਬਣਾਈ ਰੱਖਣੀ ਆ, ਇਨਸਾਫ ਦੇਣਾ ਆ, ਤਾਂ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨਗੇ। ਅੱਜ ਵੀ ਮੈਂ ਸਵੇਰੇ ਹੀ ਇਨਫੋਰਮੇਸ਼ਨ ਦਿੱਤੀ ਆ ਦੋ ਦੋਸ਼ੀਆਂ ਦੀ, ਮੈਨੂੰ ਜਦੋਂ ਪਤਾ ਲੱਗੀ ਆ, ਪਰ ਮੈਨੂੰ ਨਹੀਂ ਲੱਗਦਾ, ਮੈਨੂੰ ਸੁਣਨ 'ਚ ਆ ਜਾਂਦਾ ਜੀ ਫਾਈਲ ਰਿਸੀਵ ਕਰਦੇ ਹਾਂ ਜੀ, ਕਰਦੇ ਹਾਂ ਜੀ, ਕਰਦੇ ਹਾਂ, ਬਟ ਕਰ ਕੁਛ ਨਹੀਂ ਰਹੇ ਹੈਗੇ। ਅਤੇ ਜੋ ਵਾਧਾ ਜੁਰਮ ਬਣਦਾ ਆ, ਸਾਫ਼ ਕਲੀਅਰ ਦਿਖ ਰਿਹਾ ਹੈ ਕਿ ਮੈਨੂੰ ਧੂਹ ਕੇ ਘਰ ਦੇ ਵਿੱਚੋਂ ਕੱਢਿਆ ਗਿਆ, ਤਾਂ ਉਹਦੇ ਵਿੱਚ ਜਿਹੜੀ 452 ਹੁੰਦੀ ਸੀ, ਹੁਣ 333 BNS ਆ, ਉਹ ਲਾਉਣੀ ਬਣਦੀ ਆ, ਉਹ ਨਹੀਂ ਲਾਈ ਗਈ। ਅਤੇ ਇੱਕ ਦਾ ਤਾਂ ਵੀਰੇ ਦਾ ਕੰਨ ਲਾਤਾ ਹੈ ਨਾ ਮੇਰੀ ਬਾਂਹ 'ਤੇ, ਇੱਕ ਦੇ ਤਾਂ ਸਿਰ ਦੇ ਉੱਤੇ ਸਿੱਧਾ ਅਟੈਕ ਆ, ਜਿਹੜਾ ਥਾਂ ਹੀ ਬੇਹੋਸ਼ ਹੋ ਗਿਆ। ਉਹ ਉਮਰ ਵੀ ਉਹਦੀ ਛੋਟੀ ਜਿਹੀ ਆ ਅਤੇ ਉਹਦੇ ਲਈ ਵੀ ਸਾਫ਼ ਦਿਖ ਰਿਹਾ ਵੀ ਉਹਦੇ ਸਿਰ ਦੇ ਵਿੱਚ ਕਿਵੇਂ ਵਾਰ ਕੀਤਾ, ਹਜੇ ਕੋਈ ਇਰਾਦਾ ਕਤਲ ਦਾ ਨਹੀਂ ਕੀਤਾ ਗਿਆ। ਸੋ ਇਹ ਮੈਨੂੰ ਇੱਥੋਂ ਨਹੀਂ, ਪਰ ਮੈਨੂੰ ਮਾਣਯੋਗ ਹਾਈ ਕੋਰਟ ਤੋਂ, ਅਦਾਲਤ ਤੋਂ ਮੈਨੂੰ ਜ਼ਰੂਰ ਉਮੀਦ ਆ ਕਿ ਅੰਤ ਤਾਂ ਲੜਦੇ ਲੋਕਾਂ ਦੀ ਜਿੱਤ ਹੁੰਦੀ ਆ ਅਤੇ ਕਾਨੂੰਨ ਉਹਨਾਂ ਨੂੰ ਜਿੱਤ ਦਿੰਦਾ ਆ।
ਸਰ, ਅਖੀਰਲਾ ਸਵਾਲ ਹੈ ਵੀ ਜਿਸ ਤਰੀਕੇ ਨਾਲ ਐਡਵੋਕੇਟਸ ਜਿਹੜੇ ਇਸ ਲਹਿਰ ਦੇ ਵਿੱਚ ਨੇ ਕਿ ਹਾਂ ਜਿਹੜੇ ਰੇਤ ਮਾਫੀਆ ਹੈ ਉਹਨਾਂ ਨੂੰ ਠੱਲ੍ਹ ਪਾਈ ਜਾਵੇ, ਐਡਵੋਕੇਟ ਦੇ ਨਾਲ ਹੀ ਇੱਦਾਂ ਹੋ ਰਿਹਾ ਹੈ, ਤਾਂ ਆਮ ਪਬਲਿਕ ਦਾ ਕੀ ਹੋਊਗਾ? ਕੀ ਲੱਗਦਾ ਕਿ ਆਮ ਪਬਲਿਕ ਅਗਰ ਆਵਾਜ਼ ਚੁੱਕੂ, ਉਹਨਾਂ ਨਾਲ ਕੀ ਬਣੂ ਫਿਰ ਬਾਅਦ ਵਿੱਚ?
ਦੇਖੋ ਜੀ, ਇਹ ਹੁੰਦਾ ਹੀ ਆਇਆ, ਸਰਕਾਰਾਂ ਧੱਕੇ ਕਰਦੀਆਂ ਆਈਆਂ ਨੇ ਤੇ ਜਿਹੜੇ ਨੇਕ ਇਨਸਾਨ ਨੇ ਉਹ ਆਵਾਜ਼ ਚੁੱਕਦੇ ਆਏ ਨੇ। ਸੋ ਜੇ ਅਸੀਂ ਵੀ ਆਵਾਜ਼ ਚੁੱਕਣੋਂ ਹਟ ਜਾਂਗੇ, ਜਾਂ ਜਿਵੇਂ ਇਹ ਲੜਕੀ ਆ, ਬੜੀ ਇਹਦੀ ਮੈਂ ਸ਼ਲਾਘਾ ਕਰਦਾ, ਜੇ ਇਹੋ ਜਿਹੇ ਬੱਚੇ ਯੰਗਸਟਰ ਉੱਠ ਕੇ ਨਹੀਂ ਆਪਣੇ ਪੰਜਾਬ ਲਈ ਆਵਾਜ਼ ਉਠਾਉਣਗੇ ਤਾਂ ਇੱਥੇ ਤਾਂ ਹਾਹਾਕਾਰ ਮਚੀ ਜਾਣੀ ਆ ਜੀ, ਮਚੀ ਹੋਈ ਆ। ਮੈਂ ਪਹਿਲਾਂ ਵੀ ਦੱਸਿਆ ਵੀ 15-15 ਪਿੰਡਾਂ ਦੀਆਂ ਪੰਚਾਇਤਾਂ ਲਗਾਤਾਰ ਮਤੇ ਪਾ ਰਹੀਆਂ ਨੇ ਤੇ ਸਰਕਾਰ ਦੇ ਕੰਨ 'ਤੇ ਕੋਈ ਜੂੰ ਨਹੀਂ ਸਰਕਦੀ। ਸੋ ਇਹ ਤਾਂ ਬਣਦਾ ਹੀ ਆਇਆ ਜੀ, ਚੱਲਦਾ ਹੀ ਆਇਆ। ਯੰਗਸਟਰਸ ਨੂੰ ਲੋੜ ਆ ਇਕੱਠੇ ਹੋਣ ਦੀ, ਆਪੋ ਆਪਣੇ ਪਿੰਡਾਂ ਲਈ ਆਵਾਜ਼ ਚੱਕਣ ਦੀ।
ਬਹੁਤ ਬਹੁਤ ਧੰਨਵਾਦ। ਸੋ ਵਧੇਰੀ ਅਪਡੇਟਸ ਜੁੜੋ 'ਮਿੱਟੀ' ਚੈਨਲ ਦੇ ਨਾਲ।